jhona ਬੀਜਿਆ ਤਾਂ ਸਿੱਧਾ ਸੀ, ਪਰ ਫਿਰ ਬਾਅਦ 'ਚ ਪੁੱਠਾ ਕਰਤਾ। ਇਹ ਬੜੇ ਲੋਕਾਂ ਤੋਂ ਤੁਸੀਂ ਸੁਣਿਆ ਹੋਵੇਗਾ ਕਿ ਬਿਜਾਈ ਸਿੱਧੀ ਕੀਤੀ ਸੀ, ਪਰ ਫਿਰ ਉਹ ਕਾਮਯਾਬ ਨਹੀਂ ਹੋਈ ਤੇ ਉਸ ਨੂੰ ਪੁੱਠਿਆਂ ਕਰ ਦਿੱਤਾ, ਭਾਵ ਕਿ ਵਾਹ ਕੇ ਦੁਬਾਰੇ ਕੱਦੂ ਕਰਕੇ jhona ਲਵਾਇਆ। ਝੋਨੇ ਦੀ ਸਿੱਧੀ ਬਿਜਾਈ ਕਿਹੜੇ ਤਰੀਕੇ ਦੇ ਨਾਲ ਕਾਮਯਾਬ ਹੈ, ਇਹ ਆਪੋ ਆਪਣੇ ਐਕਸਪੀਰੀਅੰਸ, ਆਪੋ ਆਪਣੇ ਤਜਰਬੇ ਜਿਹੜੇ ਨੇ ਉਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਤੁਸੀਂ, ਕਿਉਂਕਿ ਕੀਤਾ ਇਹ ਵੀ ਜਾਂਦਾ ਕਿਸਾਨਾਂ ਦੇ ਵੱਲੋਂ ਕਿ ਖੇਤ ਦੀ ਰੌਣੀ ਕਰਕੇ, ਵਹਾਈ ਕਰਕੇ, ਤਿਆਰ ਕਰਕੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਉਸੇ ਤਰੀਕੇ ਦੇ ਨਾਲ ਡਰਿਲ ਕੀਤਾ ਜਾਂਦਾ ਜਿਵੇਂ ਕਣਕ ਬੀਜੀ ਜਾਂਦੀ ਏ। ਤੇ ਦੂਜੇ ਪਾਸੇ ਸੁੱਕੇ ਵਾਹਣ ਦੇ ਵਿੱਚ ਜਿਹੜਾ ਇਹ jhona ਕੇਰਨ ਤੋਂ ਬਾਅਦ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਪਾਣੀ ਲਾ ਦਿੱਤਾ ਜਾਂਦਾ ਹੈ। ਤਾਂ ਇਹ ਦੋਵਾਂ ਤਰੀਕਿਆਂ ਦੇ ਵਿੱਚੋਂ ਕਿਹੜਾ ਤਰੀਕਾ ਕਾਮਯਾਬ ਏ? ਤੇ ਇਸ ਤਰੀਕੇ ਦੀਆਂ ਵੀਡੀਓਜ਼ ਵੱਧ ਤੋਂ ਵੱਧ ਸ਼ੇਅਰ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਕਿਸਾਨਾਂ ਨੂੰ ਅੱਗ ਲਾਉਂਦੇ ਹੋਏ ਵਿਖਾਇਆ ਜਾਂਦਾ ਹੈ। ਕਈ ਵਾਰ ਅਚਨਚੇਤ ਜਾਂ ਅਣਗਹਿਲੀ ਦੇ ਨਾਲ ਲੱਗੀ ਅੱਗ ਦੇ ਨਾਲ ਸੜਦੇ ਹੋਏ ਦਰਖਤ ਵਿਖਾਏ ਜਾਂਦੇ ਨੇ, ਪਰ ਇਸ ਤਰੀਕੇ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਨਹੀਂ ਸ਼ੇਅਰ ਕੀਤੀਆਂ ਜਾਂਦੀਆਂ, ਕਿਉਂਕਿ ਪਾਣੀ ਬਚਾਉਣ ਦੇ ਲਈ ਝੋਨੇ ਦੀ ਸਿੱਧੀ ਬਿਜਾਈ ਹੈ ਜਿਹੜੀ ਕਿਸਾਨ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ ਉਹ ਇੱਕ ਰਿਸਕ ਲੈ ਕੇ ਕੰਮ ਕਰਦਾ ਹੈ ਤੇ ਇਹ ਬੜਾ ਵੱਡਾ ਆਪਣੇ ਆਪ ਦੇ ਵਿੱਚ ਰਿਸਕ ਹੁੰਦਾ ਹੈ, ਕਿਉਂਕਿ ਫਸਲ ਦੇ ਉੱਤੇ ਹੀ ਕਿਸਾਨ ਦਾ ਸਾਰਾ ਕੁਝ ਹੈ ਜਿਹੜਾ ਡਿਪੈਂਡ ਕਰਦਾ, ਨਿਰਭਰ ਕਰਦਾ। ਪਰ ਜਦੋਂ ਉਹ ਨਵਾਂ ਕੁਝ ਨਾ ਕੁਝ ਕਰਨ ਦੀ ਸੋਚਦਾ ਹੈ ਤੇ ਉਸ ਦੇ ਵਿੱਚ ਰਿਸਕ ਤਾਂ ਜ਼ਰੂਰ ਸ਼ਾਮਿਲ ਹੁੰਦਾ ਹੈ। ਤਾਂ ਇਸ ਤਰੀਕੇ ਦੀਆਂ ਵੀਡੀਓਜ਼ ਸ਼ਾਮਿਲ ਕਰਿਓ, ਕਿਉਂਕਿ ਬਹੁਤ ਸਾਰੇ ਕਿਸਾਨ ਸਿੱਧੀ ਬਿਜਾਈ ਕਰ ਰਹੇ ਨੇ। ਸਿੱਧੀ ਬਿਜਾਈ ਜਿੱਥੇ ਪਾਣੀ ਦੀ ਬਹੁਤ ਵੱਡੀ ਜਿਹੜੀ ਸਮੱਸਿਆ ਪੈਦਾ ਹੋ ਰਹੀ ਹੈ ਕਿ ਕੱਦੂ ਕੀਤੇ ਹੋਏ ਝੋਨੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ੍ਹਾ ਕਰਨ ਦੀ ਜ਼ਰੂਰਤ ਪੈਂਦੀ ਹੈ ਤੇ ਇਸ ਦੇ ਨਾਲ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਸ ਦੀ ਬਹੁਤ ਬਰਬਾਦੀ ਹੁੰਦੀ ਹੈ। ਤੇ ਉੱਥੇ ਹੀ ਸਿੱਧੀ ਬਿਜਾਈ ਹੈ ਜਿਹੜੀ ਇੱਕ ਵਰਦਾਨ ਸਾਬਤ ਹੋਵੇਗੀ ਜੇਕਰ ਕਿਸਾਨ ਇਸ ਨੂੰ ਕਾਮਯਾਬ ਕਰਕੇ ਅਪਣਾ ਲੈਂਦਾ ਤਾਂ ਇਹ ਵੇਖਣ ਵਾਲੀ ਗੱਲ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਕਿਸਾਨ ਖੁਦ ਵੀ ਜਿਹੜਾ ਇਹ ਚਾਹੁੰਦਾ ਹੈ ਕਿ ਕੱਦੂ ਕੀਤੇ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਖੇਚਲ ਹੈ ਉਸ ਨੂੰ ਕਰਨੀ ਪੈਂਦੀ ਹੈ, ਜਿੱਥੇ ਕੱਦੂ ਕਰਨਾ ਖੇਤ ਦਾ, ਵੱਟਾਂ ਲਿਪਣੀਆਂ ਤੇ ਬਾਅਦ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਲੇਬਰ ਨੂੰ ਲੈ ਕੇ ਆਉਂਦੀ ਹੈ। ਲੇਬਰ ਜਿੱਥੇ ਮਹਿੰਗੀ ਹੈ ਉੱਥੇ ਦਿੱਕਤ ਇਹ ਵੀ ਆਉਂਦੀ ਹੈ ਕਿ ਲੇਬਰ ਉਹਨਾਂ ਦਿਨਾਂ ਦੇ ਵਿੱਚ ਮਿਲਦੀ ਨਹੀਂ ਝੋਨੇ ਦੀ ਲਵਾਈ ਵਾਸਤੇ। ਤਾਂ ਇਹ ਇੱਕ ਤਰੀਕੇ ਦੇ ਨਾਲ ਸੌਖਾ ਤਰੀਕਾ ਹੈ ਤੇ ਕਿਸਾਨ ਵੀ ਚਾਹੁੰਦਾ ਹੈ ਕਿ ਇਹ ਤਰੀਕਾ ਜੇਕਰ ਕਾਮਯਾਬ ਹੋ ਜਾਵੇ ਤਾਂ ਝੋਨੇ ਦੀ ਲਵਾਈ ਦਾ ਜਿਹੜਾ ਪੰਗਾ ਹੈ ਉਸ ਤੋਂ ਉਹ ਕਿਤੇ ਨਾ ਕਿਤੇ ਬਚ ਸਕਦਾ ਹੈ ਤੇ ਉਹ ਖਰਚਿਆਂ ਤੋਂ ਵੀ ਕਿਤੇ ਨਾ ਕਿਤੇ ਉਹ ਬਚ ਸਕਦਾ ਹੈ ਤੇ ਇਸ ਦੇ ਨਾਲ ਸਾਡੇ ਧਰਤੀ ਹੇਠਲੇ ਪਾਣੀ ਦੀ ਬੱਚਤ ਹੈ ਜਿਹੜੀ ਉਹ ਵੀ ਹੁੰਦੀ ਹੈ। ਪੁੰਨ ਨਾਲੇ ਫਲੀਆਂ, ਇਹ ਦੋਵੇਂ ਕੰਮ ਇਸ ਦੇ ਨਾਲ ਹੋ ਸਕਦੇ ਨੇ। ਤੁਹਾਡੇ ਕੀ ਤਜਰਬੇ ਨੇ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ। ਤੇ ਇਹ ਵੀ ਜ਼ਰੂਰ ਦੱਸਿਓ ਕਿ ਜੇਕਰ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕੀਤੀ ਸੀ ਤਾਂ ਉਸ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਦਾ ਸਾਹਮਣਾ ਤੁਹਾਨੂੰ ਕੀ ਕਰਨਾ ਪਿਆ।
ਤੁਹਾਡਾ ਤਜਰਬਾ ਕਿਸੇ ਨੂੰ ਸਿਖਾ ਸਕਦਾ ਹੈ ਤੇ ਉਹ ਆਪਣੇ ਖੇਤ ਦੇ ਵਿੱਚ ਉਹ ਗਲਤੀ ਕਰਨ ਤੋਂ ਬਚ ਸਕਦਾ ਹੈ ਤੇ ਸਮਾਂ ਰਹਿੰਦਿਆਂ ਉਸ ਦਾ ਹੱਲ ਕਰ ਸਕਦਾ ਹੈ। video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।